ਅਹਿਮ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਹੁਣ ਫਿਲਹਾਲ ਗੂਗਲ ਨੇ ਭਾਰਤ ਸਮੇਤ ਹੁਣ ਇੱਕ ਨਵਾਂ ਫੋਨ ਲਾਂਚ ਕੀਤਾ ਹੈ। 9a launch ਕਰਨ ਦੇ ਨਾਲ ਦੀ ਨਾਲ ਹੁਣ ਕਈ ਐਪਲ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਡਿੱਗ ਚੁੱਕੀਆਂ ਨੇ, ਯਾਨੀ ਕਿ ਹੁਣ ਕਈ ਮੋਬਾਈਲ ਅਜਿਹੇ ਨੇ ਜਿਹੜੇ ਕਿ ਕੁਝ ਮੋਬਾਈਲਾਂ ਨੂੰ ਟੱਕਰ ਦਿੰਦੇ ਸੀ ਤੇ ਉਹਨਾਂ ਦੇ ਰੇਟ ਡਿੱਗਦੇ ਹੋਏ ਦਿਖਾਈ ਦਿੰਦੇ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਖਬਰ ਸਾਹਮਣੇ ਆਈ ਹੈ, ਇੱਕ ਰਿਪੋਰਟ ਹੈ ਜਿਸ ਦੇ ਵਿੱਚ ਇਹ ਜਾਣਕਾਰੀ ਹੈ ਕਿ ਜਿੱਥੇ ਕਿ ਇੱਕ ਨਵਾਂ ਮੋਬਾਈਲ ਫੋਨ ਲਾਂਚ ਹੋਇਆ, ਉਸ ਦੇ ਨਾਲ ਐਪਲ ਦਾ 16e phone ਜਿਹੜਾ ਵਾ ਉਹ ਬਰਾਬਰ ਦੀ ਟੱਕਰ ਦੇ ਰਿਹਾ ਸੀਗਾ ਜਿਹੜਾ ਨਵਾਂ ਫੋਨ ਹੈ। ਔਰ ਇਸ ਤੋਂ ਬਾਅਦ ਜਿਹੜਾ ਨਵਾਂ ਫੋਨ ਲਾਂਚ ਕੀਤਾ ਗਿਆ, ਉਸ ਨੂੰ ਲੈ ਕੇ ਖਾਸ ਅਪਡੇਟ ਜਿਹੜੀ ਆ ਸਾਹਮਣੇ ਆ ਗਈ ਹੈ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਾਲ ਹੀ ਦੇ ਵਿੱਚ ਗੂਗਲ ਨੇ ਭਾਰਤ ਸਮੇਤ ਗਲੋਬਲ ਬਾਜ਼ਾਰ ਵਿੱਚ ਪਿਕਸਲ 9a launch ਕੀਤਾ ਸੀ। ਇਸ ਲਈ ਮਾਮਲਿਆਂ ਵਿੱਚ ਐਪਲ ਦੇ ਸਭ ਤੋਂ ਸਸਤੇ ਮਾਡਲ ਆਈਫੋਨ 16e ਨੂੰ ਟੱਕਰ ਦਿੱਤਾ, ਜਿਸ ਦੇ ਲਾਂਚ ਹੁੰਦੇ ਹੀ ਆਈਫੋਨ 16e ਦੀਆਂ ਕੀਮਤਾਂ 'ਚ ਭਾਰੀ ਗਿਰਾਵਟ ਆਈ ਹੈ। ਕਈ ਆਨਲਾਈਨ ਅਤੇ ਆਫਲਾਈਨ ਰੀਸੇਲਰ ਇਸ ਤੇ 17,000 ਰੁਪਏ ਤੱਕ ਦੀ ਛੋਟ ਦੇ ਰਹੇ ਨੇ, ਜਿਸ ਤੋਂ ਬਾਅਦ ਇਸ ਦੀ ਕੀਮਤ 62,000 ਰੁਪਏ ਤੱਕ ਤੋਂ ਘੱਟ ਹੋ ਗਈ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਆਈਫੋਨ 16e ਇਸ ਪਲੇਟਫਾਰਮ ਤੇ ਸਸਤਾ ਉਪਲਬਧ ਹੈ ਔਰ ਇਸ ਦੇ ਪਿਕਸਲ 9a ਦੇ ਮੁਕਾਬਲੇ ਕਿੱਥੇ ਖੜ੍ਹਿਆ ਹੈ। ਦੱਸ ਦਈਏ ਕਿ ਐਪਲ ਨੇ ਆਈਫੋਨ 16e ਨੂੰ ਫਰਵਰੀ ਵਿੱਚ ਜਿਹੜਾ ਲਾਂਚ ਕੀਤਾ ਸੀਗਾ ਔਰ ਇਸ ਦੇ ਵਿੱਚ ਹਾਲਾਂਕਿ ਲੋਕਾਂ ਨੂੰ ਇਸ ਦੀ ਕੀਮਤ ਪਸੰਦ ਨਹੀਂ ਆਈ ਅਤੇ ਉਹਨਾਂ ਨੇ ਕਿਹਾ ਸੀ ਇਹ ਫੋਨ ਬਹੁਤ ਮਹਿੰਗਾ ਹੈ। ਲਾਂਚ ਆਫਰ ਦੇ ਤਹਿਤ ਐਪਲ ਨੇ ਇਸ ਦੀ ਕੀਮਤ 10,000 ਰੁਪਏ ਤੱਕ ਤੋਂ ਛੋੜ ਦਿੱਤੀ ਸੀ ਤੇ ਹੁਣ ਕਈ ਪਲੇਟਫਾਰਮ ਇਸ ਫੋਨ ਤੇ 4000 ਰੁਪਏ ਤੱਕ ਦੇ ਜਿਹੜੇ ਫਲੈਟ ਛੋਟ ਦੇ ਰਹੇ ਨੇ। ਦੱਸ ਦਈਏ ਕਿ ਹੁਣ ਆਈਫੋਨ 16e ਤੇ 128 GB ਤੇ ਵੇਰੀਐਂਟ ਤੇ 4000 ਰੁਪਏ ਦੀ ਫਲੈਟ ਛੋਟ ਉਪਲਬਧ ਹੈ। ਇਸ ਤੋਂ ਇਲਾਵਾ ਕ੍ਰੋਮਾ, ਬਲਿੰਕਿਟ, ਜ਼ੈਪਟੋ ਅਤੇ ਬੈਗ ਬਾਸਕਟ ਵਿੱਚ 3000 ਰੁਪਏ ਦੀ ਫਲੈਟ ਛੋਟ ਦੇ ਰਿਹਾ। ਫਲੈਟ ਛੋਟ ਦੇ ਨਾਲ ਵੱਖ-ਵੱਖ ਬੈਂਕਾਂ ਦੇ ਕ੍ਰੈਡਿਟ ਕਾਰਡਾਂ ਰਾਹੀਂ 4000 ਰੁਪਏ ਤੱਕ ਦੀ ਬੈਂਕ ਛੋਟ ਵੀ ਪ੍ਰਾਪਤ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਇਸ ਦੀ ਕੀਮਤ ਜਿਹੜੀ ਆ ਉਹ ਘਟ ਕੇ ਹੁਣ 62,000 ਰੁਪਏ ਤੱਕ ਦੀ ਆ ਚੁੱਕੀ ਹੈ। ਇਸ ਦੇ ਨਾਲ ਇੱਕ ਬਹੁਤ ਵੱਡਾ ਝਟਕਾ ਇਸ ਫੋਨ ਨੂੰ ਲੱਗਿਆ। ਗੂਗਲ ਪਿਕਸਲ 9a ਵਿੱਚ 6.3 ਇੰਚ ਦਾ ਓਕਟਾ ਪੋਲਡ ਡਿਸਪਲੇ ਹੈ ਔਰ ਦੱਸ ਦਈਏ 1080 ਤੇ 2424 ਪਿਕਸਲ ਰੈਗੂਲੇਸ਼ਨ ਅਤੇ 120 Hz ਦੀ ਅਨੁਕੂਲ ਰਿਫਲੈਕਸ਼ਨ ਦਰ ਦਾ ਸਮਰਥਨ ਹੈ। ਔਰ ਆਈਫੋਨ 16e ਵਿੱਚ 6.1 ਇੰਚ ਦੀ OLED display ਔਰ ਇਸ ਵਿੱਚ ਪਿਕਸਲ 9 ਦੇ ਵਿੱਚ ਗੂਗਲ ਦਾ ਨਵੀਨਤਮ ਟੈਂਸਰ G4 chipset ਹੈ, ਜੋ ਕਿ ਟਾਈਟਨ M2 ਸੁਰੱਖਿਆ ਸਹਿ ਪ੍ਰੋਸੈਸ ਨਾਲ ਜੁੜਿਆ ਹੋਇਆ। ਦੂਜੇ ਪਾਸੇ ਆਈਫੋਨ 16e ਵਿੱਚ ਕੰਪਨੀ ਦੀ ਨਵੀਨਤਮ A18 chip ਹੈ। ਪਿਕਸਲ 9a ਵਿੱਚ 48 MP ਮੁੱਖ ਅਤੇ 13 MP ultra wide lens ਦੇ ਨਾਲ ਡਿਊਲ ਕੈਮਰਾ ਔਰ ਸੈਟਅਪ ਹੈ ਔਰ ਜਦਕਿ ਆਈਫੋਨ 16e ਵਿੱਚ MP single rear camera ਔਰ ਭਾਰਤ ਵਿੱਚ ਪਿਕਸਲ 9a ਦੇ 8 GB ਤੇ 200 76 GB variant ਦੀ ਕੀਮਤ ਜਿਹੜੀ ਆ ਉਹ ਬਹੁਤ ਜ਼ਿਆਦਾ ਸਹੀ ਕੀਮਤ ਤੇ ਮਿਲ ਰਹੀ ਹੈ ਤੇ ਜਿਸ ਦੇ ਨਾਲ ਇੱਕ ਬੇਹੱਦ ਵੱਡੀ ਕਹਿ ਸਕਦੇ ਕਿ ਰਾਹਤ ਜਿਹੜੀ ਆ ਮਿਲੀ ਹੈ ਲੋਕਾਂ ਨੂੰ, ਜਿੱਥੇ ਐਪਲ ਦਾ 16e ਜਿਹੜਾ ਇੱਕ ਮੋਬਾਈਲ ਫੋਨ ਸੀਗਾ, ਉਸ ਦੀ ਕੀਮਤ ਬਹੁਤ ਵੱਧ ਮਾਤਰਾ ਤੇ ਸੀਗੀ ਔਰ ਜਿਸ ਤੋਂ ਬਾਅਦ ਹੁਣ ਉਸ ਦੀ ਕੀਮਤ ਜਿਹੜੀ ਆ ਡਿੱਗ ਚੁੱਕੀ ਆ, ਕਿਉਂਕਿ ਗੂਗਲ ਦੇ ਵੱਲੋਂ 9a ਜਿਹੜਾ ਆਪਣਾ ਫੋਨ ਲਾਂਚ ਕੀਤਾ ਗਿਆ, ਉਸ ਦੇ ਨਾਲ ਇਹ ਜਿਹੜੀ ਕੀਮਤ ਆ ਐਪਲ ਦੇ ਫੋਨ ਦੀ ਉਸ ਦੀ ਘਟ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਜਿਹੜੇ ਗਾਹਕ ਨੇ ਉਹਨਾਂ ਦੇ ਵੱਲੋਂ ਵੱਖ-ਵੱਖ ਪਲੇਟਫਾਰਮਾਂ ਤੇ ਇਸ ਫੋਨ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਦੱਸ ਦਈਏ ਕਿ ਇਸ ਦੇ ਰੇਟ ਹੁਣ 62,000 ਰੁਪਏ ਤੱਕ ਆ ਚੁੱਕਾ ਹੈ, ਜਿੱਥੇ ਕਿਸੇ ਕਿਵੇਂ 60,000 ਤੱਕ ਦਾ ਇਹ ਫੋਨ ਵਿਕ ਰਿਹਾ ਸੀਗਾ ਤੇ ਹੁਣ 62,000 ਤੱਕ ਦੀ ਇਸ ਦੀ ਕੀਮਤ ਆ ਚੁੱਕੀ ਹੈ। ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਗੂਗਲ ਦੇ ਵੱਲੋਂ ਇੱਕ ਨਵਾਂ ਫੋਨ ਲਾਂਚ ਕਰਨ ਦੇ ਨਾਲ ਹੀ ਇੱਕ ਵੱਡਾ ਝਟਕਾ ਕਹਿ ਸਕਦੇ ਹਾਂ ਕਿ ਤੇ ਆਈਫੋਨ ਦੀਆਂ ਜਿਹੜੀਆਂ ਇੱਕਦਮ ਕੀਮਤਾਂ ਡਿੱਗੀਆਂ, ਗਾਹਕ ਵਿਚਾਲੇ ਹਲਚਲ ਪੈਦਾ ਹੋਈ ਹੈ। ਔਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਪਿਕਸਲ 9a phone launch ਹੋਇਆ, ਗੂਗਲ ਨੇ ਭਾਰਤ ਸਮੇਤ ਗਲੋਬਲ ਬਾਜ਼ਾਰ ਦੇ ਵਿੱਚ ਇਸ ਨੂੰ ਲਾਂਚ ਕੀਤਾ, ਜਿਸ ਤੋਂ ਬਾਅਦ ਐਪਲ ਦਾ 16e phone ਜਿਹੜਾ ਵਾ ਉਸ ਦੀਆਂ ਕੀਮਤਾਂ ਦੇ ਵਿੱਚ ਵੱਡੇ ਪੱਧਰ ਤੇ ਗਿਰਾਵਟ ਦੇਖਣ ਨੂੰ ਮਿਲੀ ਹੈ। ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਦੱਸ ਦਈਏ ਕਿ ਹੁਣ ਜਿਹੜੇ ਲੋਕ ਨੇ, ਗਾਹਕ ਨੇ, ਉਹਨਾਂ 'ਚ ਵੱਡੇ ਪੱਧਰ ਦੀ ਹਲਚਲ ਪੈਦਾ ਹੋਈ ਜਦੋਂ 16e phone ਜਿਹੜਾ ਲਾਂਚ ਹੋਇਆ ਸੀ, ਉਸ ਦੀ ਕੀਮਤ ਵੱਧ ਮਾਤਰਾ ਸੀ, 60,000 ਦੇ ਕਰੀਬ ਇਹ ਫੋਨ ਜਿਹੜਾ ਦੱਸਿਆ ਜਾ ਰਿਹਾ ਸੀ ਔਰ ਜਿਹੜੇ ਗਾਹਕ ਸੀ ਉਹਨਾਂ ਨੂੰ ਇਹ ਕੀਮਤਾਂ ਪਸੰਦ ਨਹੀਂ ਆਈਆਂ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਫੋਨ ਬਹੁਤ ਜ਼ਿਆਦਾ ਮਹਿੰਗਾ ਦੱਸਿਆ ਗਿਆ। ਉਸ ਤੋਂ ਬਾਅਦ ਹੁਣ ਜਿਹੜਾ ਪਿਕਸਲ 9a ਜਿਹੜਾ ਫੋਨ ਲਾਂਚ ਹੋਇਆ ਤੇ ਉਸ ਤੋਂ ਬਾਅਦ ਹੁਣ ਇਹ ਐਪਲ 16e ਦੀਆਂ ਕੀਮਤਾਂ ਦੇ ਵਿੱਚ ਇਸਨੇ ਗਿਰਾਵਟ ਜਿਹੜੀ ਆ ਦਰਜ ਕੀਤੀ ਆ, ਕਿਉਂਕਿ ਇਹ 16e ਨੂੰ ਮਾਤ ਪਾਉਂਦਾ ਹੈ। ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਨਵੇਂ ਫੀਚਰਸ ਪਾ ਕੇ ਜੋ ਹੈ ਗੂਗਲ ਨੇ ਇਸ ਨੂੰ ਲਾਂਚ ਕੀਤਾ, ਜਿਸ ਤੋਂ ਬਾਅਦ ਗੂਗਲ 16e ਨੂੰ ਇੱਕ ਵੱਡਾ ਝਟਕਾ ਲੱਗਾ। ਤਾਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਜੇਕਰ ਤੁਸੀਂ ਇਸ ਫੋਨ ਨੂੰ ਖਰੀਦਣ ਬਾਰੇ ਸੋਚ ਰਹੇ ਸੀਗੇ ਔਰ ਤੁਹਾਨੂੰ ਮਹਿੰਗਾ ਲੱਗਦਾ ਸੀ, ਤਾਂ ਦੱਸ ਦਈਏ ਕਿ ਇਸ ਦੀ ਕੀਮਤ ਹੁਣ 72,000 ਦੇ ਕਰੀਬ ਇਸ ਦੀ ਜਿਹੜੀ ਕੀਮਤ ਆ ਚੁੱਕੀ ਹੈ। ਤਾਂ ਇਸ ਖਬਰ ਨੂੰ, ਜਾਣਕਾਰੀ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਇਓ, ਤਾਂ ਕਿ ਹੁਣ ਜਿਹੜੇ ਲੋਕ ਨੇ ਉਹ ਵੀ ਜਾਣ ਸਕਣ ਕਿ ਆਖਿਰਕਾਰ ਮਾਰਕੀਟ ਦੇ ਵਿੱਚ ਇੱਕ ਨਵਾਂ ਫੋਨ ਲਾਂਚ ਹੋਇਆ, ਜਿਸ ਤੋਂ ਬਾਅਦ ਆਈਫੋਨ 16e ਦੀ ਜਿਹੜੀ ਆ ਗਿਰਾਵਟ ਆ ਹੋ ਚੁੱਕੀ ਆ ਔਰ ਦਰਾਂ ਘਟ ਚੁੱਕੀਆਂ ਨੇ, ਜਿਸ ਤੋਂ ਬਾਅਦ ਹਲਚਲ ਜਿਹੜੀ ਆ ਮਾਰਕੀਟ ਦੇ ਵਿੱਚ ਪੈਦਾ ਹੁੰਦੀ ਹੋਈ ਨਜ਼ਰ ਆਈ ਹੈ।